ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਦੇਖਣ ਵਾਲੇ ਸਾਰੇ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ NAGRA PRODUCTION Facebook page ਨੂੰ ਵੀ ਫੋਲੋ ਕਰ ਲਓ ਬਈ, ਕਿਉਂਕਿ ਉਹਦੇ ਉੱਤੇ ਵੀਡੀਓ ਪੈਂਦੀਆਂ ਨੇ ਬਾਈ ਜੀ। ਤੇ ਅੱਜ ਆਪਾਂ ਤੁਹਾਡੇ ਲਈ ਬੱਚੇ ਲੈ ਕੇ ਆਏ ਹਾਂ ਬਾਈ, ਤੇ ਬੱਚਿਆਂ ਦਾ ਰੇਟ ਹੈਗਾ ਦੋ ਸੌ ਰੁਪਏ ਦਾ ਇੱਕ ਬੱਚਾ ਹੈ। ਛੇ ਬੱਚੇ ਨੇ, ਛੇ ਦੇ ਛੇ ਇਕੱਠੀ ਚੁਕਾਉਣੇ ਬਾਈ ਆਪਾਂ ਨੇ, ਠੀਕ ਹੈ ਜੀ। ਛੇ ਦੇ ਛੇ ਹੀ ਇਹ ਇਕੱਠੀ ਦੇਣੇ ਹੈਗੇ। ਸ਼ਾਦੀ ਤੇ ਲੱਗੇ ਹੋਏ ਆ ਬਈ ਇਹ। ਤੇ ਜਿਸ ਮੇਰੇ ਵੀਰ ਨੇ ਲੈਣੇ ਹੋਣਗੇ, ਉਹਨਾਂ ਆਪਾਂ ਛਾਤਰੀ ਵੀ ਦੱਸ ਦਾਂਗੇ। ਰੇਟ ਹੈਗਾ ਦੋ ਸੌ ਰੁਪਏ ਦਾ ਇੱਕ ਬੱਚਾ ਬਾਈ। ਦਿਖਾਉਣਾ ਤੁਹਾਨੂੰ ਪਹਿਲਾ ਬੱਚਾ। ਲਵੇ ਅੱਖਾਂ ਜਮੀ ਚੂਮ ਲਵੇ ਅੱਗੇ ਕਰਾਏਗਾ ਦੂਰ, ਥੋੜੀ ਜਿਹੀ ਕਲੀਅਰਟੀ ਘੱਟ ਹੋਊ। ਲਓ ਜੀ, ਲਾਲ ਚੀਨਾ ਬੱਚਾ ਬਾਈ, ਠੀਕ ਹੈ ਜੀ। ਪੀਲੀਆਂ ਅੱਖਾਂ ਨੇ, ਪੂਰੀ ਨੋਕ ਹੈ, ਪੀਲੀਆਂ ਅੱਖਾਂ ਨੇ ਬਾਈ ਜੀ। ਤੇ ਆਹ ਲਓ ਜੀ, ਆਹ ਲਾਸਟ ਲਾਸਟ ਰਹਿ ਗਈ ਬਾਈ ਝਾੜਨ ਕਰਨੀ ਉਹਦੀ, ਠੀਕ ਹੈ ਜੀ। ਇਹ ਹੈਗਾ ਪਹਿਲਾ ਬੱਚਾ। ਤੇ ਲਓ ਬਾਈ ਜੀ, ਹੁਣ ਤੁਹਾਨੂੰ ਛੱਡ ਕੇ ਦਿਖਾਤਾ, ਹੁਣ ਆਪਾਂ ਤੁਹਾਨੂੰ ਦਿਖਾਉਣਾ ਆ ਤੀਜਾ। ਲਓ ਬਾਈ ਜੀ, ਕਰ ਲਓ ਚੈੱਕ। ਕੱਲਾ ਕੱਲਾ ਬੱਚਾ ਦਿਖਾਵਾਂਗੇ ਬਾਈ ਤੁਹਾਨੂੰ। ਲੈ ਮਿੱਤਰਾ ਆ ਜਾ। ਲਓ ਬਾਈ ਜੀ, ਕਰਾਉਣਾ ਦੂਜਾ ਬੱਚਾ ਚੈੱਕ। ਇਹ ਹੈਗਾ ਬਾਈ ਕਾਲਾ ਚੀਨਾ, ਕਾਲਾ ਰੋਜਾ ਕਹਿੰਦੇ ਜੀ ਇਹਨੂੰ, ਕਾਲਾ ਰੋਜਾ ਬੱਚਾ ਹੈ। ਚਿੱਟੀਆਂ ਅੱਖਾਂ ਬਾਈ ਇਹਦੀਆਂ, ਕਾਲੀ ਨੋਕ ਆ, ਚਿੱਟੀਆਂ ਅੱਖਾਂ ਬਾਈ, ਕਾਲਾ ਰੋਜਾ ਬਾਈ। ਇਹਦੀਆਂ ਵੀ ਆਹ ਤਿੰਨ ਤਿੰਨ ਰਹਿ ਗਈਆਂ ਬਾਈ ਝਾੜਨ ਕਰਨੀ, ਠੀਕ ਹੈ ਬਾਈ ਜੀ। ਤਿੰਨ ਤਿੰਨ ਰਹਿੰਦੀਆਂ ਹੈਗੀਆਂ, ਦੋ ਸੌ ਰੁਪਏ ਦੇ ਹਿਸਾਬ ਨਾਲ ਦੇਣੇ ਆ ਬੱਚੇ, ਠੀਕ ਹੈ ਜੀ। ਤੇ ਆਹ ਕਰ ਲਓ ਬਾਈ ਪੰਜਿਆਂ ਦਾ ਸ਼ੌਂਕ। ਦੇਣੇ ਵੀ ਇਕੱਠੇ ਆ ਬਾਈ, ਇਹ ਇਕੱਠੇ ਦੇ ਇਕੱਠੇ ਚੁਕਾਉਣੇ ਆਪਾਂ ਨੇ। ਲਓ ਜੀ ਬਾਈ, ਆਹ ਹੈਗਾ ਦੂਜਾ ਬੱਚਾ, ਕਰ ਲਓ ਖੜਾਉਣ ਖੜੂਣ ਚੈੱਕ। ਇਹ ਦੂਜਾ ਬੱਚਾ ਬਾਈ। ਲੈ ਵੀ ਅਲੀ ਜੀ, ਇਹ ਲਓ ਜੀ, ਆਹ ਹੈਗਾ ਤੀਜਾ ਬੱਚਾ ਬਾਈ।
ਲਵੇ ਕਰਕੇ ਅੱਖਾਂ ਦਾ, ਕਾਲੀਆਂ ਅੱਖਾਂ, ਸਾਫ ਚਿੱਟਾ ਬਾਈ ਜੀ। ਕਾਲੀਆਂ ਅੱਖਾਂ ਨੇ, ਸਾਫ ਚਿੱਟਾ, ਚਿੱਟੀ ਨੋਕ ਆ ਬਾਈ ਜੀ। ਕਰ ਲਓ ਬਾਈ ਜੀ ਫਰਾਂ ਦਾ ਸ਼ੌਕ। ਇਹ ਦੋ ਸੌ ਦੇ ਹਿਸਾਬ ਨਾਲ ਆਪਣੇ ਦੇਣੇ ਆ ਬਾਈ ਬੱਚੇ, ਦੇਣੇ ਇਕੱਠੇ ਦੇ ਇਕੱਠੇ ਹੈਗੇ। ਠੀਕ ਹੈ ਬਾਈ ਜੀ। ਛਾਤਰੀ ਦੇ ਲੱਗੇ ਹੋਏ ਆ। ਛਾਤਰੀ ਤੁਹਾਨੂੰ ਦਿਖਾ ਦਾਂਗੇ ਜਦੋਂ ਤੁਸੀਂ ਲੈਣ ਆਉਂਗੇ ਵੀ ਕਿਹੜੀ ਛਾਤਰੀ ਦੇ ਆ ਬਾਈ ਇਹ। ਇਹ ਹੈਗਾ ਕਾਲੀਆਂ ਅੱਖਾਂ ਦਾ ਬੱਚਾ ਬਈ। ਠੀਕ ਹੈ ਜੀ। ਲਾਈ ਮਿੱਤਰਾ, ਇਹ ਛੇ ਦੇ ਛੇ ਇਕੱਠੇ ਦੇਣੇ ਆ ਬਾਈ ਆਪਾਂ। ਲਓ ਬਾਈ ਜੀ, ਆ ਫੇਰ ਕਾਲਾ ਰੂਜਾ ਆ ਗਿਆ ਬਾਈ। ਚਿੱਟੀਆਂ ਅੱਖਾਂ। ਲਓ ਬਾਈ ਜੀ, ਕਰੋ ਚੈੱਕ। ਚਿੱਟੀਆਂ ਅੱਖਾਂ ਨੇ ਬਾਈ ਜੀ, ਕਾਲੀ ਨੋਕ। ਲਓ ਜੀ ਬਾਈ, ਇਹਦੀਆਂ ਚਾਰ ਚਾਰ ਰਹਿੰਦੀਆਂ ਬਾਈ, ਝਾੜ ਕਰਨੀਆਂ ਚਾਰ ਚਾਰ ਰਹਿੰਦੀਆਂ। ਇਹ ਵੀ ਲਾਲ ਲਾਲ ਕਾਲਾ ਰੋਜਾ ਬਾਈ ਇਹ ਵੀ। ਰੇਟ ਸਿਰਫ ਦੋ ਸੌ ਰੁਪਏ ਦਾ ਦੇਣਾ ਬਾਈ, ਸਿਰਫ ਦੋ ਸੌ ਰੁਪਏ ਰੇਟ ਹੈ। ਦੇਣੇ ਆ ਇਕੱਠੇ ਆਪਾਂ ਨੇ ਸਾਰੇ ਦੇ ਸਾਰੇ ਬੱਚੇ, ਛੇ ਦੇ ਛੇ ਇਕੱਠੇ ਹੀ ਦੇਣੇ ਆ ਬਾਈ ਆਪਾਂ। ਲਿਆ ਵੀ ਮਿੱਤਰ, ਕਰਾ ਦਈਏ ਚੈੱਕ। ਹਾਂ ਸੀ ਬਾਈ, ਲੈ ਵੀ ਲਓ ਬਾਈ, ਕਰੋ ਅਗਲਾ ਬੱਚਾ ਚੈੱਕ। ਚਿੱਟੀਆਂ ਅੱਖਾਂ ਨੇ ਬਾਈ, ਜਿਹੋ ਜਿਹਾ ਰੰਗ ਹੈ ਉਹੇ ਜਿਹੀਆਂ ਅੱਖਾਂ ਨੇ, ਉਹੇ ਜਿਹੀ ਨੋਕ ਆ ਬਾਈ। ਲਾਲ ਚੀਨਾ ਹੈ, ਅੱਖਾਂ ਵੀ ਲਾਲੀ ਦੇ ਨੇ, ਪੂਰੀ ਲਾਲੀ ਪੂਰੀ ਨੋਕ ਹੈਗੀ। ਤੇ ਆਹ ਲਓ ਜੀ, ਲਾਲ ਚੀਨਾ ਬਾਈ, ਬਹੁਤ ਹੀ ਸ਼ਾਨਦਾਰ ਪੱਠਾ ਹੈ ਵੀ। ਠੀਕ ਹੈ ਜੀ। ਇਹਦੀਆਂ ਵੀ ਤਿੰਨ ਤਿੰਨ ਰਹੀਆਂ ਬਾਈ ਝਾੜਨ ਕਰਨੀ। ਦੋ ਸੌ ਰੁਪਏ ਦੇ ਹਿਸਾਬ ਨਾਲ ਦੇਣੇ ਆ, ਦੇਵਾਂਗੇ ਬਈ ਇਕੱਠੇ ਸਾਰੇ। ਜਿਹੜੇ ਮੇਰੇ ਵੀਰ ਨੇ ਲੈਣੇ ਆ ਲੈ ਸਕਦੇ, ਇਕੱਠੇ ਦੇਣੇ ਆ ਬਈ। ਛਾਤਰੀ ਵੀ ਆਪਾਂ ਤੁਹਾਨੂੰ ਦਿਖਾ ਦਾਂਗੇ ਵੀ ਕਿਹੜੀ ਛਾਤਰੀ ਦੀ ਆ ਬਾਈ। ਲੈ ਆ ਬਈ ਅੜੀ ਸਾਹਿਬ, ਇਹ ਲਓ ਜੀ, ਕਰੋ ਚੈੱਕ।
ਆਇਆ ਵੀ ਅੜੀ ਲੈ ਵੀ ਲਾਸਟ ਬੱਚਾ ਦਿਖਾਉਣੇ ਹੁਣ ਤੁਹਾਨੂੰ। ਇਹ ਹੈਗਾ ਲੰਡਾ, ਪੂੰਛ ਪੱਟੀ ਹੋਈ ਹੈ ਇਹਦੀ। ਇਹ ਵੀ ਲਾਲ ਚੀਨਾ ਹੈ ਬਾਈ। ਦੇਖੋ ਬਾਈ, ਚਿੱਟੀਆਂ ਅੱਖਾਂ, ਪੂਰੀ ਨੋਕ, ਲਾਲ ਚੀਨਾ, ਗਰਦਾਂ ਤੋਂ ਔਰ ਕਾਂਤਾਂ ਤੋਂ। ਲਓ ਬਾਈ ਜੀ, ਦੇਖੋ ਕਿੰਨੀ ਸ਼ਾਨਦਾਰ ਪੱਠਾ ਹੈ ਵੀ। ਠੀਕ ਹੈ ਬਾਈ ਜੀ, ਕਰੋ ਚੈੱਕ। ਬਹੁਤ ਹੀ ਸ਼ਾਨਦਾਰ ਰੰਗ ਆ ਬਾਈ ਬੱਚੇ ਦਾ। ਕਾਂਤਾਂ ਪੂਰੀਆਂ ਨੇ, ਗਰਦਨ ਤੋਂ ਪੂਰਾ ਬਾਈ। ਠੀਕ ਹੈ ਬਾਈ ਜੀ, ਆਹ ਕਰੋ ਜੀ ਪੰਜਿਆਂ ਦਾ ਸ਼ੌਂਕ। ਮੌਜਾ ਬਾਈ ਇਹ ਊਂ ਵੀ ਮੌਜ ਪਿਆਰਾ ਹੈ। ਠੀਕ ਹੈ ਬਾਈ, ਆ ਪੂੰਛ ਇਹਦੀ ਆ ਰਹੀ ਹੈਗੀ, ਪੂੰਛ ਪੱਟੀ ਹੋਈ ਆ ਰਹੀ ਹੈਗੀ। ਤੇ ਇਹ ਹੁਣ ਤੁਹਾਨੂੰ ਇਹ ਵੀ ਦਿਖਾਉਣਾ ਬਾਈ ਆਪਾਂ। ਲੈ ਵੀ ਮਿੱਤਰਾ, ਦਿਖਾ ਰਹੀ ਹੁਣ ਆਪਾਂ। ਲਓ ਬਾਈ ਜੀ, ਕਰੋ ਚੈੱਕ, ਕੱਲਾ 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 ਚੈੱਕ ਕਰ ਲਓ, ਕੱਲਾ ਕੱਲਾ ਬਾਈ। ਇਹ ਦੋ ਸੌ ਦੇ ਹਿਸਾਬ ਨੂੰ ਦੇਣੇ ਆ ਬਾਈ। ਦੋ ਇਹ 'ਚ ਕਾਲੇ ਜੀ ਨੇ, ਤਿੰਨ ਇਹ 'ਚ ਲਾਲ ਜੀ ਨੇ, ਇੱਕ ਸਾਫ ਚਿੱਟਾ ਕਾਲੀਆਂ ਅੱਖਾਂ ਦਾ ਬਾਈ ਜੀ। ਠੀਕ ਹੈ ਬਾਈ ਜੀ, ਕਰੋ ਬਾਈ ਜੀ ਚੈੱਕ। ਛੇ ਦੇ ਛੇ ਹੀ ਬੱਚੇ ਬਾਈ ਇਕੱਠੇ ਦੇਣੇ ਆਪਾਂ ਨੇ। ਠੀਕ ਹੈ ਬਾਈ ਜੀ, ਕਰ ਲਓ ਕੱਲਾ ਕੱਲਾ ਚੈੱਕ, ਅੱਖਾਂ ਤੋਂ ਰੰਗ ਬੰਨ ਸਭ ਚੈੱਕ ਕਰੋ ਬਾਈ। ਲਓ ਬਾਈ ਜੀ, ਕਰੋ ਚੈੱਕ। ਲੈ ਮਿੱਤਰੋ, ਫੜੀ ਜਾ। NAGRA PRODUCTION YouTube channel ਨੂੰ ਸਬਸਕ੍ਰਾਈਬ ਕਰ ਲਓ ਬਾਈ ਵੱਧ ਤੋਂ ਵੱਧ। ਤੇ ਇਹ ਜਿਹੜੇ ਬੱਚੇ ਆਪਾਂ ਨੇ ਇਕੱਠੇ ਦੇ ਇਕੱਠੇ ਦੇਣੇ ਆ ਬਾਈ ਜੀ, ਠੀਕ ਹੈ। ਛੇ ਬੱਚੇ ਹੈ, ਛੇ ਬੱਚਿਆਂ ਦੇ ਨਾਲ ਛੇ ਬੱਚੇ ਬਾਰਾਂ ਸੌ ਰੁਪਏ ਦੇ ਇਕੱਠੇ ਦੇਣੇ। ਇਹਦੇ ਨਾਲ ਇੱਕ ਸਰਪ੍ਰਾਈਜ਼ ਗਿਫ਼ਟ ਵੀ ਦਿੱਤਾ ਜਾਊਗਾ। ਛੇ ਬੱਚਿਆਂ ਨਾਲ ਇੱਕ ਗਿਫਟ ਦਿੱਤਾ ਜਾਊਗਾ, ਉਹ ਬਸ ਆਪਾਂ ਟਾਈਮ 'ਤੇ ਹੀ ਦੱਸਾਂਗੇ ਕੀ ਗਿਫਟ ਦੇਣਾ ਬਾਈ ਜੀ, ਠੀਕ ਹੈ ਜੀ। ਉਹ ਆਪਾਂ ਟਾਈਮ 'ਤੇ ਦੱਸਾਂਗੇ। ਇੱਕ ਸਰਪ੍ਰਾਈਜ਼ ਗਿਫ਼ਟ ਹੈ, ਉਹ ਦਿੱਤਾ ਜਾਣਾ ਹੈਗਾ, ਉਹ ਆਪਾਂ ਟਾਈਮ ਤੇ ਦੇਣਾ ਹੈਗਾ, ਉਹਦਾ ਕੋਈ ਪੈਸਾ ਨਹੀਂ ਲੈਣਾ ਆਪਾਂ ਨੇ। ਬਾਰਾਂ ਸੌ ਰੁਪਏ ਦੇ ਵਿੱਚ ਛੇ ਬੱਚੇ ਦੇਣੇ ਆ ਬਾਈ ਜੀ, ਠੀਕ ਹੈ ਜੀ। ਛਤਰੀ ਆਪਾਂ ਤੁਹਾਨੂੰ ਦੱਸ ਦਾਂਗੇ ਵੀ ਕਿਹੜੇ ਰੰਗ ਦੀ ਹੈ। ਇਕੱਠੇ ਦੇ ਇਕੱਠੇ ਦੇਣੇ ਆ ਬਾਈ ਬੱਚੇ, ਟੁੱਟਵਾਂ ਕੋਈ ਨਹੀਂ ਵੇਚਣਾ। ਤੇ ਇੱਕ ਆਪਣਾ ਸਰਪ੍ਰਾਈਜ਼ ਗਿਫ਼ਟ ਹੈ, ਉਹ ਸਰਪ੍ਰਾਈਜ਼ ਹੀ ਰੱਖਿਆ ਜਾਊਗਾ। ਉਹ ਜਦੋਂ ਕੋਈ ਲੈਣ ਆਊਗਾ, ਜਦੋਂ ਇਹ ਇਕੱਠੇ ਬੱਚੇ ਲੈਣ ਆਊ ਨਾ, ਉਦੋਂ ਆਪਾਂ ਨੂੰ ਸਰਪ੍ਰਾਈਜ਼ ਗਿਫ਼ਟ ਵੀ ਦੇਵਾਂਗੇ ਇੱਕ, ਠੀਕ ਹੈ ਬਾਈ ਜੀ। ਤੇ NAGRA PRODUCTION YouTube channel ਨੂੰ ਤੇ NAGRA PRODUCTION Facebook page ਨੂੰ, ਠੀਕ ਹੈ ਬਾਈ ਜੀ, ਫੋਲੋ ਕਰ ਲਓ। NAGRA PRODUCTION YouTube channel ਨੂੰ ਕਰ ਲਓ ਸਬਸਕ੍ਰਾਈਬ, ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਫੋਨ ਨੰਬਰ ਹੈਗਾ ਬਾਈ ਜੀ ਮੇਰਾ ਅੱਠ ਅੱਠ ਸੱਤ ਦੋ ਅੱਠ ਜ਼ੀਰੋ ਇੱਕ ਚਾਰ ਤਿੰਨ ਸੱਤ। ਫੋਨ ਨੰਬਰ ਹੈ ਬਾਈ ਜੀ ਅੱਠ ਅੱਠ ਸੱਤ ਦੋ ਅੱਠ ਜ਼ੀਰੋ ਇੱਕ ਚਾਰ ਤਿੰਨ ਸੱਤ ਫੋਨ ਨੰਬਰ ਹੈ। ਪਿੰਡ ਨਾਗਰਾ, ਜ਼ਿਲ੍ਹਾ ਸੰਗਰੂਰ, ਨੇੜੇ ਜਿਉਣੇ ਮੋੜ ਵਾਲੀਆਂ ਮੌੜਾਂ। ਠੀਕ ਹੈ ਬਾਈ ਜੀ, ਮਿਲਦੇ ਹਾਂ ਕੋਈ ਅਗਲੀ ਵੀਡੀਓ ਲਈ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।